ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਨੀ ਸਿੰਘ ਵਾਲੇ ਦੇ ਵਿੱਚ। ਮਾਨੀ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ ਸਾਦਿਕ ਰੋਡ ਦੇ ਉੱਤੇ ਰਹਿ ਜਾਂਦਾ ਵਾ। ਦੋ ਜਾਨਵਰ ਵਿਕਾਊ ਆ ਮਿੱਤਰੋ, ਇੱਕ ਕੱਟਾ ਪ੍ਰੋਪਰ ਸੀਮਨ ਵਾਲਾ ਤੇ ਇੱਕ ਗਾਂ ਤਾਜੀ ਸੂਈ ਤੇ ਜਿਹਦੇ ਮਗਰ ਮੂਰਤ ਵਰਗੀ ਵੱਛੀ ਵੀ ਬਾਕਮਾਲ ਆ ਮਿੱਤਰੋ। ਦੋ ਜਾਨਵਰ ਦਿਖਾਉਣੇ ਆ ਆਪਾਂ ਤੁਹਾਨੂੰ, ਮੱਖਣ ਵੀਰ ਦੇ ਕੋਲੋਂ ਡਿਟੇਲ ਲੈਂਦੇ ਆ। ਆਓ ਕਰਦੇ ਆ ਮੱਖਣ ਵੀਰ ਦੇ ਨਾਲ ਗੱਲਬਾਤ। ਆ ਚਿੱਟੇ ਕੁੜਤੇ ਪਜਾਮੇ 'ਚ ਤੁਹਾਨੂੰ ਮਿਲਾਉਣਾ ਹੈ ਗੱਭਰੂ ਆਪਾਂ। ਸਤਿ ਸ਼੍ਰੀ ਅਕਾਲ ਮੱਖਣ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਵਧੀਆ ਵੀਰੇ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਸਭ ਵਧੀਆ ਵੀਰੇ।
ਚਲੋ ਸ਼ੁਕਰ ਆ। ਅੱਛਾ, ਨੀਲੀ ਦਾ ਕੱਟਾ ਵੇਚ ਗਿਆ ਸੀ ਉਦਣ?
ਹਾਂਜੀ ਬਾਈ, ਉਹਨੇ ਵੀ ਅੱਗੇ ਪਹਿਲੇ ਫੋਨ ਤੇ।
ਠੀਕ ਆ ਵੀਰੇ।
ਹਾਂਜੀ
ਅੱਛਾ ਵੀਰੇ, ਅੱਜ ਫਿਰ ਕੱਟਾ ਲੈ ਆਇਆ ਕਹੇ?
ਹਾਂਜੀ।
ਕੱਟਾ ਕਿੰਨੀ ਉਮਰ ਦਾ ਯਾਰ ਇਹ?
ਇਹ ਵੀਰੇ 18 ਮਹੀਨਿਆਂ ਦਾ।
18 ਮਹੀਨਿਆਂ ਦਾ। ਕਿਹੜੇ ਸੀਮਨ ਦਾ ਵਾ ਬਾਈ ਇਹ?
ਇਹ ਵੀਰੇ ਹੈਗਾ CIRB
ਹਾਂ,
ਹਿਸਾਰ ਦਾ 3267 ਦਾ।
3267 ਦਾ, ਹਿਸਾਰ ਦੀ ਯੂਨੀਵਰਸਿਟੀ ਵਾਲਿਆਂ ਦਾ 3267 ਦਾ ਹੈ।
ਹਾਂਜੀ ਵੀਰੇ।
ਠੀਕ ਆ। ਅੱਛਾ, 3267 ਦਾ ਬਾਈ ਸਰਚ ਮਾਰ ਲਿਆ ਜੇ ਗੂਗਲ ਦੇ ਉੱਤੇ, ਰਿਕਾਰਡ ਕੱਢ ਲਿਆ ਜੇ, ਟੌਪ ਦਾ ਰਿਕਾਰਡ ਆ। ਤੇ ਵੀਰੇ ਹੁਣ ਇਹਦੀ ਮਾਂ ਦਾ ਦੁੱਧ ਦੱਸਿਆ ਤੈਨੂੰ ਕੁਛ ਬਾਈ?
ਵੀਰੇ 18 ਲੀਟਰ ਸੀਗਾ।
ਇਹਦੀ ਮਾਂ ਦਾ ਹੈ।
ਹਾਂਜੀ,
ਕੱਟਾ ਸਿੰਗਾ ਸੁੰਗਾਂ ਦਾ ਵੀ ਚੰਗਾ ਯਾਰ ਹਨਾ?
ਬਹੁਤ ਚੰਗਾ ਕੱਟਾ ਵੀਰੇ, ਹਾਈਟ ਤੇ ਬੇਲ ਬਹੁਤ ਆ ਕੱਟੇ ਦੀ।
ਹਾਂ, ਬਾਕੀ ਮਾਲੀ ਟੌਪ ਦਾ ਤਿਆਰ ਹੋਊਗਾ।
ਹਾਂਜੀ,
ਅੱਛਾ, ਜਿਹੜਾ ਸੀਮਨ ਤੂੰ ਦੱਸਿਆ, ਜੇ ਕੋਈ ਭਰਾ ਕਿੱਥੋਂ ਲਿਆ ਗੱਲ ਕਰਨੀ ਚਾਹੇ ਕਰਾ।
ਸਾਰਾ ਕੁਝ ਵੀਰੇ ਆਪਾਂ ਗੱਲ ਕਰਵਾ ਦਾਂਗੇ।
ਠੀਕ ਆ ਬਾਈ, ਓਕੇ ਵੀਰੇ।
ਹਾਂ, ਡਾਕਟਰ ਦਾ ਵੀ ਨੰਬਰ ਦੇ ਦਾਂਗੇ ਵੀਰੇ ਆਪਾਂ।
ਅੱਛਾ ਠੀਕ ਆ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ ਮੈਂ ਫੋਨ ਤੇ ਕਰੂੰਗਾ ਵੀਰੇ।
ਓਕੇ ਬਾਈ, ਤੋਰੀ ਵੀਰੇ ਕਹੂਗਾ ਤਾਂ ਜਾਇਜ਼ ਹੀ, ਇਹ ਤਾਂ ਨਹੀਂ ਕਿ 75 80 ਤਾਂ ਨਹੀਂ ਮੰਗਦਾ।
ਹਾਂ, ਰੇਟ ਜਾਇਜ਼ ਹੀ ਹੋਊਗਾ, ਫੋਨ ਤੇ ਕਰ ਲੂੰਗਾ। ਨਹੀਂ ਨਹੀਂ ਯਾਰ, ਇੰਨੇ ਕਿੱਥੇ।
ਹਾਂ, ਮੈਂ ਕਿਤੇ ਵੇਖੀ ਭਰਾਵਾ, ਜਿਹੜਾ ਫੋਨ ਤੇ ਹੁੰਦਾ ਲੋਕ ਡਰ ਜਾਂਦੇ ਆ। ਹੈਂ, ਹਾਂ, ਕਰ ਲਿਆਈ ਵੀਰੇ ਕੱਢੀ ਬਾਹਰ।
ਨਹੀਂ ਨਹੀਂ,
ਲੈ ਮਿੱਤਰੋ, ਹਿਸਾਰ ਯੂਨੀਵਰਸਿਟੀ ਕਿਹੜੇ ਰਿਕਾਰਡ ਸੀਮਨ ਦਾ ਦੱਸਿਆ ਸੀ?
3267 ਦਾ ਵੀਰੇ।
3267 ਦਾ ਜਿਹੜਾ ਇਹ ਆਪ ਆ ਮਿੱਤਰੋ ਕੱਟਾ, 18 ਮਹੀਨੇ ਸਾਰੀ ਏਜ ਆ। ਪਿੱਠ ਪੁੜਾ ਵੇਖੋ ਤੁਸੀਂ ਕੱਟੇ ਦਾ, ਖੜਨੀ ਖੁੜਨੀ ਤੋਰ ਧਾਰ ਬੜੀ ਚੰਗੀ ਆ ਯਾਰ ਕਰਮ ਵਾਲੇ ਦੀ। ਫਿਰ ਥੱਲੋਂ ਬਹੁਤ ਚੌੜਾ ਟੈਸਟੀਕਲਾਂ ਤੋਂ ਬਾਈ ਕਰਮ ਵਾਲਾ ਪੂਰਾ, ਮੰਨ ਲਓ ਥੱਲੇ ਨੂੰ ਵੀ ਖੁੱਲਾ ਵਾ ਤੇ ਪਾਸਿਆਂ ਤੋਂ ਵੀ ਖੁੱਲਾ, ਦੋਵਾਂ ਪਾਸਿਆਂ ਤੋਂ ਮੰਨ ਲਓ ਪ੍ਰੋਪਰ ਜਿਹੜੀ ਇਹਦੀ ਹੈਗੀ ਬਣਤਰ ਵੇਖੋ ਤੁਸੀਂ, ਬਰੀਕੀ ਬਰੂਕੀ ਤੁਸੀਂ ਕੱਟੇ ਦੇ ਵਿੱਚ ਮਿੱਤਰੋ, ਕਿਉਂਕਿ ਕਹਿਣ ਵਾਲੀ ਗੱਲ ਨਹੀਂ ਗੀ ਕੋਈ। ਤੁਸੀਂ ਆਪ ਆ ਜਾ ਵੀਰੇ, ਵੇਲ ਬਹੁਤ ਆ ਕੱਟੇ ਦੀ, ਉਚਾਈ ਲੰਬਾਈ ਬਹੁਤ ਆ, ਸਾਰਾ ਕੁਝ ਯਾਰ। ਕਹਿਣ ਤੋਂ ਭਾਵ ਇਹ ਆ ਵੀ 3267 ਤੁਸੀਂ ਕੱਢ ਲਿਆ ਜੇ ਗੂਗਲ ਦੇ ਉੱਤੇ, ਜਦੋਂ ਤੁਸੀਂ ਸਰਚ ਮਾਰੋਗੇ ਨਾ ਗੂਗਲ ਤੇ, ਜਦੋਂ ਸੀਮਨ ਭਰ ਲਿਆ ਤੁਸੀਂ ਵੀ ਇਸ ਹਿਸਾਬ ਦਾ ਵੀ ਰਿਕਾਰਡ ਦੇਖਣਾ ਸੀ, ਤਾਂ ਤੁਸੀਂ ਗਾਂਹ ਵਾਸਤੇ ਵੀ ਨੋਟ ਕਰੋ, ਜਿਹੜੇ ਸੀਮਨ ਨੈੱਟ ਦੇ ਉੱਤੇ ਦੱਸਿਆ ਹੁੰਦਾ ਉਹਦਾ ਰਿਕਾਰਡ ਤੁਸੀਂ ਨੈੱਟ ਤੇ ਕੱਢ ਸਕਦੇ, ਸਾਰਾ ਜਿਹੜਾ ਆਨਲਾਈਨ ਰਿਕਾਰਡ ਬੋਲਦਾ ਹੁੰਦਾ ਵਾ ਮਿੱਤਰੋ। ਵੇਖੋ ਤੁਸੀਂ ਰਿਕਾਰਡ ਕੱਢ ਕੇ ਤੁਹਾਨੂੰ ਐ ਯਕੀਨ ਆਪਦੇ ਆਪ ਹੋ ਜਾਊਗਾ ਵੀ ਵਾਕਈ ਚੀਜ਼ ਆ ਇੱਕ ਤੇ ਬਾਕਮਾਲ ਆ ਮਿੱਤਰੋ।
ਹਾਈਟ ਵੇਖ ਬਈ।
ਅੱਛਾ, ਮੁੱਲ ਇਹਦਾ ਬਾਈ ਫੋਨ ਦੇ ਉੱਤੇ ਤੈਅ ਕਰੂਗਾ ਤੁਹਾਡੇ ਨਾਲ। ਤੇ ਵੀਰੇ ਜਿਹੜੀ 2 ਨੰਬਰ ਤੇ ਗਾਂ ਵਾ ਬਾਈ ਆਪਣੀ, ਵੀ ਇਹਦੇ ਕਿੰਨਵਾਂ ਸੂਆ ਸੂਈ ਆ, ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ ਵੀਰੇ, ਦੂਜਾ ਸੂਆ ਸੂਈ ਆ ਵੀਰੇ, ਕੱਲ ਸੂਈ ਆ।
ਠੀਕ ਆ, ਠੀਕ ਆ ਵੀਰੇ, ਕਿੰਨਾ ਕੁ ਬੋਲਾ ਹੋਊਗਾ ਤੇਰੇ ਆਈਡੀਆ ਵਿੱਚ?
9 ਲੀਟਰ ਤਿਆਰ ਆ ਵੀਰੇ।
ਠੀਕ ਆ, ਵੱਛੀ ਮਗਰ ਕਿ ਬੱਚਾ ਵੀਰੇ?
ਵੱਛੀ ਆ ਵੀਰੇ, ਬਿਲਕੁਲ ਓਕੇ ਵੀਰੇ, ਪੂਰੀ ਪੋਲੀ ਚੱਪ ਚੋ ਕੇ ਵਿਖਾ ਦਿੰਨੇ ਆ ਤੁਹਾਨੂੰ।
ਠੀਕ ਆ, ਚਵਾਈ ਕਿਵੇਂ ਲੱਗੀ ਆ ਵੀਰੇ? ਠੀਕ ਠੀਕ ਆ ਵੀਰੇ।
ਹਾਂਜੀ,
ਅੱਛਾ, ਤੇ ਤੋਰੀ ਵੀਰੇ ਕਰੀ ਬਾਹਰ ਕੱਢ ਦੇ ਮਾੜਾ ਜਿਹਾ, ਭਲਾ ਹੈਗੀਆਂ ਹਜੇ ਹਨਾ।
ਹਾਂ ਭਲ ਹੈਗੀ ਆ ਵੀਰੇ।
ਹੂੰ। ਅੱਛਾ, ਰੇਟ ਦੱਸ ਦੇ ਪਹਿਲਾਂ, ਫੇਰ ਹੀ ਚੋਣ ਦਾ ਫਾਇਦਾ ਯਾਰ।
ਹੈ?
ਦੇਣ ਲੈਣੀ ਵੀਰੇ 36,000 ਦੀ ਦੇ ਦਾਂਗੇ।
ਹਾਂ, ਓਕੇ, ਜੈਸ ਤੇ ਨੋ ਜਮਾ।
ਹਾਂ
ਠੀਕ ਆ ਬਾਈ। ਫਿਰ ਲੈ ਮਿੱਤਰੋ 36,000 ਦੀ ਗਾਂ ਮਿਲ ਜੂਗੀ। ਹਾਂ ਨਾ, ਥਣ ਥੁਣ ਚੰਗਾ ਲੱਗਾ ਹੋਇਆ, ਵੱਛੀ ਬਗਲ ਬਹੁਤ ਸੋਹਣੀ ਆ, ਕੱਲ ਦੀ ਸੂਈ ਆ ਕਰਮ ਵਾਲੀ। ਲਿਆ ਵੀਰੇ ਮੋੜ ਲਿਆ ਭਰਾ।
ਵੀਰੇ, ਇਹਨੂੰ ਨਾ ਵੱਛੀ ਚੁੰਗ ਗਈ ਸੀ ਮਗਰਲੇ ਦੋ ਥਣ।
ਅੱਛਾ,
ਹਾਂ, ਤਾਂ ਕਰਕੇ ਥਣ ਥੋੜੇ ਛੋਟੇ ਵਿਖਾਈ ਜਾਂਦੇ ਆਪਾਂ, ਬਾਕੀ ਆਪਾਂ ਚੋ ਦੇਣੀ ਆ ਹੁਣੇ ਪੂਰੇ ਵੀਰੇ, ਫੁੱਲ ਪਸਮਾ।
ਥਣ ਚੰਗਾ ਹੋਵੇ ਚਾਰੇ। ਓਕੇ ਠੀਕ ਆ ਬਾਈ, ਓਕੇ।
ਹਾਂ
ਲੈ ਵੀ ਮਿੱਤਰੋ ਵੱਛੀ ਮੂੰਹ ਮਾਰ ਗਈ ਸੀ, ਵੱਛੀ ਤਾਂ ਹੀ ਝੱਗ ਕਰਦੀ ਆ ਹਨਾ।
ਹਾਂਜੀ,
ਪਸਮੀ ਕਰਕੇ ਵਕਤ ਹਨਾ ਚੋਈ ਮਾੜੀ ਧਾਰਾਂ ਵਿਖਾਈ ਜਿਹੜੀਆਂ ਯਾਰ। 36,000 ਚ ਮਾਨਤਾਨ
ਕਰ ਦਾਂਗੇ ਵੀਰੇ ਮਾਣ ਆਪਣਾ ਤਾਂ,
ਜੇ ਕੋਈ ਆਖੇ ਵੀ ਕੱਟਾ ਚੱਲ ਅਸੀਂ ਮਈਆਂ 'ਚ ਰੱਖ ਲਾਂਗੇ ਤੇ ਗਾਂ ਵੀ ਦੋਵੇਂ ਜੋੜਾ ਹੀ ਦੇ ਦੇ ਇਕੱਠਾ, ਤੇ ਫਿਰ
ਫਿਰ ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਓਕੇ ਠੀਕ ਆ। ਹਾਂ ਮੈਨੂੰ ਵੱਛੀ ਵਾਲੀ ਘੈਂਟ ਆ ਇਹਦੇ ਮਗਰ ਲੱਗੀ, ਹੋਰ ਗੱਲ ਦੀਆਂ ਗੱਲਾਂ ਹੀ ਯਾਰ।
ਵੱਛੀ ਵੀਰੇ ਹੈ ਸੀਮਨ ਦੀ, ਪਰ ਆਪਾਂ ਨੂੰ ਨਹੀਂ ਪਤਾ ਕਿਹੜੇ ਦੀ ਆ।
ਹਾਂ ਚੰਗੀ ਆ ਕਿ ਘਰਾਣੇ ਦੀ। ਲੈ ਸੁਭਾਅ ਬਹੁਤ ਚੰਗਾ ਗਾਂ ਨੂੰ ਹਨਾ, ਉਂਝ ਵੀ ਠੰਡੀ ਆ ਹਨਾ ਬਾਈ।
ਬਾਈ ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ। ਹਟ ਜਾ।
ਹੂੰ
ਸਾਰੀ ਚੋਣੀ ਹੈ ਕਿ ਬਈ ਅੱਧੀ?
ਤੇ ਉਹਦੇ ਬਾਅਦ ਜਿੰਨੀ ਕੁ ਤੈਨੂੰ ਜੀ ਕਰਦਾ ਕਰਦੇ ਖਾਲੀ। ਬਸ ਠੀਕ ਆ ਵੀਰੇ, ਓਕੇ ਬਾਈ। ਚਵਾ ਚੂ ਚੰਗਾ ਬੈਠ ਵੱਛੀ ਦਿਖਾ ਪੁੱਤ ਇਹਦੀ ਅਕਰੀ ਫੇਰ ਯਾਰ, ਇਹ ਵੱਛੀ ਨਾਲ ਹੀ ਗਾਂ ਨੇ ਦੁੱਗਣੀ ਵਿਕਣਾ। 36,000 ਰੁਪਈਏ ਦੀ ਬਾਈ ਲੈ ਜਾਓ, ਵਪਾਰੀ ਭਰਾ ਵੀ ਲੈ ਜਾਓ, ਭਾਵੇਂ ਦੀ ਗਾਂ ਨੇ ਐਂਡ ਕਰਨਾ ਵਾ ਜਿੱਥੇ ਤੁਸੀਂ ਸਿਆਣੇ ਆ ਸਾਰੇ ਹੀ।
ਲੈ ਮੈਂ ਲਿਆਉਣਾ ਕੱਢ ਕੇ ਇਧਰ।
ਬਾਕੀ ਚੰਗਾ ਅੰਗ ਆ, ਚੰਗੀ ਗਾਂ ਦਾ ਢਾਂਚਾ ਵਾ, ਚੰਗਾ ਗਾਂ ਦਾ ਸਰੀਰਕ ਬਣਤਰ ਆ। ਦੁੱਧ 15 ਕਿਲੋ ਖਾ ਪੀ ਕੇ ਟੌਰਾਂ ਦੇ ਨਾਲ ਖੁੱਲਾ ਡੋਲਾ ਦੇ ਜੂਗੀ ਕਰਮਾਂ ਵਾਲੀ ਮਿੱਤਰੋ। ਆ ਵੱਛੀ ਵੇਖੋ ਕਿਹੜਾ ਦੀ ਬਾਈ, ਠੀਕ ਆ। ਅੱਛਾ ਵੀ ਨੰਬਰ ਆ ਗਾਂ ਵੀ ਬਾਈ ਦੇ ਕੋਲੇ, ਮਾਨੀ ਸਿੰਘ ਵਾਲੇ ਮੱਖਣ ਵੀਰ ਦੇ ਕੋਲੇ ਸੀ, ਜਿੱਥੋਂ ਵੀਰ ਨੇ ਖਰੀਦੀ ਆ।
ਲੈ ਵੀ ਮਿੱਤਰੋ, ਇੱਕ
ਆਪਾਂ ਉੱਥੋਂ ਹੀ ਇਹਦੀ ਵੀਡੀਓ ਕਵਰ ਕਰਨ ਲੱਗੇ ਆ ਤੇ ਵੀਡੀਓ ਨਾਲ ਤੁਹਾਨੂੰ ਲਾ ਦਿੱਤੀ ਆ ਦੂਜੀਆਂ ਵੀਡੀਓ ਦੇ ਨਾਲ ਹੀ। ਆਪਾਂ ਇਹਦੀ ਡਿਟੇਲ ਲੈ ਲੈ, ਇੱਥੇ ਖੜਦਾ ਮੱਖਣ ਵੀਰ, ਇਹਦੀ ਆਪਾਂ ਡਿਟੇਲ ਲੈ ਲੈਂਦੇ ਆ। ਮੱਖਣ ਵੀਰੇ ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ ਵੀਰੇ।
ਅੱਛਾ ਇਹ ਕਿੰਨਵਾਂ ਸੂਆ ਬਾਈ ਵੈੜਾ?
ਪਹਿਲੀ ਆ, ਪਹਿਲਣ ਪਲੂਣ ਵੱਛੀ ਆ, ਖੀਰੀ ਆ ਜੇ ਦੰਦਾਂ ਤੋਂ।
ਪਲੂਣੀ ਆ ਹੈ? ਅੱਛਾ ਦੰਦਾਂ ਤੋਂ ਖੀਰੀ ਆ।
ਹਾਂਜੀ
ਦੁੱਧ ਕਿੰਨਾ ਤਿਆਰ ਆ ਜਿਹੜਾ ਵੀਰੇ ਤੂੰ ਚੋਲਿਆ ਇੱਥੇ ਦੋਵੇਂ ਟਾਈਮ?
ਵੀਰੇ, 9 ਤੋਂ ਬਾਹਰ ਆ ਤੇ 10 ਤੋਂ ਅੰਦਰ ਆ।
ਠੀਕ ਵੀ 9 ਕਿਲੋ ਮੰਨ ਲਈਏ ਹੈ।
9 ਲੀਟਰ ਦੀ ਗਾਰੰਟੀ ਆ ਆਪਣੀ, ਠੀਕ ਆ ਨਾ।
ਠੀਕ ਆ। ਸੂਈ ਕਿੰਨੇ ਕੁ ਟਾਈਮ ਦੀ ਆ ਇਹ?
ਸੂਈ ਵੀਰੇ ਆਪ ਕੋਈ ਅੰਦਾਜ਼ਾ ਨਹੀਂਗਾ, ਭਾਵੇਂ ਤਾਂ ਅਗਲਾ 2 ਮਹੀਨੇ ਮੰਨ ਲੇ, ਭਾਵੇਂ 3 ਮਹੀਨੇ ਮੰਨ ਲੇ, ਠੀਕ ਆ।
ਠੀਕ ਆ ਬਾਈ, ਠੀਕ ਠੀਕ ਆ ਬਾਈ, ਠੀਕ ਆ। ਅੱਛਾ ਮੱਖਣ ਵੀਰੇ ਇਹਦਾ ਰੇਟ ਕੀ ਰਹੂਗਾ, ਦੇਣ ਲੈਣ ਵਾਲਾ ਦੱਸੀ ਭਰਾ,
26,000 ਰੁਪਈਆ ਵੀਰੇ,
ਜਿਸ ਨੂੰ ਜਿੰਨੇ ਦੀ ਦੇਣੀ ਆ।
ਹਜ਼ਾਰ ਮਾਨਤਾਨ ਕਰਦਾ, 25 ਦੇ ਦਾਂਗੇ।
25,000 ਦੀ ਦੇ ਦਿਆਂਗੇ। ਠੀਕ ਆ,
ਹਾਂ, ਵੱਛੀ ਸੀਲ ਠੰਡੀ ਬਹੁਤ ਆ, ਥਣ ਥੁਣ ਬਹੁਤ ਚੰਗਾ ਲੱਗਾ।
ਠੀਕ। ਤੋਰੀ ਵੀਰੇ ਕੱਢੀ ਬਾਹਰੋਂ ਮਾੜਾ ਜਿਹਾ। ਲੈ ਵੀ ਮਿੱਤਰੋ 26,000 ਰੁਪਿਆ ਡਿਮਾਂਡ ਆ, 25,000 ਦੀ ਦੇ ਦੇਣਗੇ। ਤੇ ਅੱਜ ਆਪਾਂ ਖੀਰੀ ਵੱਛੀ ਉਂਝ ਵੀ ਅਕਸਰ ਵੀ ਲੈਂਦੇ ਆ ਨਾ ਮਿੱਤਰੋ, ਤਾਂ 18-20 ਹਜ਼ਾਰ ਦੇ ਘਰਾਂ ਦੇ ਵਿੱਚ ਆਪਾਂ ਨੂੰ ਅਕਸਰ ਖੀਰੀ ਵੱਛੀ ਮਿਲਦੀ ਆ। ਪਰ ਇਹ ਕਰਮਾਂ ਵਾਲੀ ਮੰਨ ਲਓ ਤੁਸੀਂ ਦੁੱਧ ਵੀ 9 ਕਿਲੋ ਐਨ ਕੰਡੇ ਵਾਲਿਆਂ ਦੇ ਥੱਲੇ ਤਿਆਰ ਆ, ਹਾਜ਼ਰ ਆ। ਦਿਖਾਵਾ ਥੋੜਾ ਜਿਹਾ ਘੱਟ ਕਰਦੀ ਪਾਈ ਹੋਣੀਆਂ ਦੇ, ਪਰ ਦੁੱਧੋਂ ਪੂਰੀ ਐਨ ਖਰੀ ਆ, ਓਕੇ ਦੀ ਰਿਪੋਰਟ ਆ ਜਾਵਾਂ ਮਿੱਤਰੋ, ਦੇਖ ਸਕਦੇ ਆ ਤੁਸੀਂ।
ਫੇਸ ਫੂਸ ਬਹੁਤ ਚੰਗਾ ਹਨਾ। ਉਂਝ ਚੋਣ ਚਾਣ ਨੂੰ ਠੰਡੀ ਆ ਵੀਰੇ?
ਬਾਈ ਇਹ ਧਾਰਾ ਮਾਰ ਦੇ।
ਹਾਂ, ਮਾਰਦੇ ਮਾੜੀਆਂ ਵੀਰੇ ਯਾਰ। ਲੈ ਵੀ ਮਿੱਤਰੋ,
ਮਾੜੀ ਮੂਡ ਕਰ ਦੀ ਬਈ।
ਲੈ ਵੀ ਮਿੱਤਰੋ, ਆ ਬਾਪੂ ਤੋਂ ਵੈੜ ਖਰੀਦੀ ਆ ਬਾਈ ਮੱਖਣ ਸਿੰਘ ਨੇ। ਆ ਬਾਪੂ, ਘਰੇ ਰੱਖਣ ਵਾਲੇ ਨੂੰ ਦਵਾ ਦਈਏ, ਚੰਗੀ ਆ? ਓਕੇ, ਲੈ ਜੇ। ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਬਾਪੂ ਦਾ ਵੀ ਠੰਡੀ ਠੁੰਡੀ ਬਹੁਤ ਆ। ਤੇ ਇੱਕ ਵੱਡੀ ਗੱਲ ਇਹ ਆ ਵੀ ਬਾਈ ਬਾਹਲਾ ਓਹਲਾ ਵੀ ਨਹੀਂ ਰੱਖਿਆ ਬਾਈ ਨੇ। ਮੈਂ ਇੱਥੇ ਸੀ ਜਦੋਂ ਮੈਨੂੰ ਪਤਾ ਲੱਗਿਆ। ਆ ਵੇਖੋ ਤੁਸੀਂ ਚਵਾ ਚੂ ਵੱਛੀ ਨੂੰ ਕਿਹਾ। ਠੀਕ ਹੈ ਵੀਰੇ, ਓਕੇ। ਬਸ ਬਾਈ, ਵਾਕਈ ਠੰਡੀ ਠੁੰਡੀ ਬਹੁਤ ਆ ਯਾਰ ਹਨਾ।
ਭਾਵੇਂ ਜਵਾਕ ਬਹਿ ਜੇ ਥੱਲੇ ਯਾਰ।
ਐ ਕਰੀਏ, ਮੇਰੀ ਗੱਲ ਸੁਣ, 22,000 ਦੀ ਦੇ ਦਈਏ?
ਹਾਂਜੀ।
ਮੈਂ ਤੇਰਾ ਬਾਹਲਾ ਨਹੀਂ ਕਰਦਾ ਹੈ।
ਨਹੀਂ ਯਾਰ, ਧੱਕਾ ਹੋ ਜੂਗਾ, ਧੱਕਾ ਹੋ ਜੂਗਾ ਯਾਰ।
ਧੱਕਾ ਵੇਖ ਲੈ, ਤੈਨੂੰ ਕੋਈ 5-700 ਬਣਦਾ ਯਾਰ ਹੈ। ਜੈਸ ਨੂੰ ਕਰਦੇ ਫਿਰ ਜਮਾਂ, ਮੈਨੂੰ ਪਤਾ ਤਾਂ ਲੱਗ ਹੀ ਗਿਆ ਹੁਣ ਜਿੰਨੇ ਦੀ ਲਈ ਆ।
ਨਹੀਂ ਮੰਨਦਾ। 24,000 ਦੀ ਦੇ ਦਾਂਗੇ ਬਸ, ਜਮਾ ਜਾਇਜ਼।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਹੁਣ ਤਾਂ ਕੋਈ ਦਿਹਾੜੀ ਵਾਲਾ ਮਸਲਾ ਹੀ ਆ ਬਾਈ ਦਾ, ਕਿਉਂਕਿ ਮੈਂ ਬਾਪੂ ਵੀ ਐਨੂੰ ਕਰੀ ਬਾਈ, ਪਿੱਛੋਂ ਐਨੂੰ ਕਰੀ ਮਾੜਾ ਜਿਹਾ।
ਵੱਛੀ ਵੇਖ ਕਿੰਨੀ ਚੰਗੀ ਹੈ ਬਾਈ ਯਾਰ।
ਲੈ ਮਿੱਤਰੋ, ਦੇਖ ਸਕਦੇ ਆ, ਦੰਦ ਤੇਰੇ ਪੱਟ ਕੇ ਵੇਖੇ ਹੋਏ ਨਾ ਤੇਰੇ?
ਵਿਖਾ ਦਿੰਨਾ ਬਾਈ ਮੈਂ ਪੱਟ ਕੇ।
ਬਸ ਕੋਈ ਨਾ, ਜਿਹਨੇ ਲੈਣੀ ਹੋਈ ਵੇਖ ਲੂਗਾ। ਮੈਨੂੰ ਤਾਂ ਆਪ ਆਈਡੀਆ ਜਿਹਾ ਘੱਟ ਹੁੰਦਾ ਕਈ ਵਾਰੀ ਭਰਾਵਾ। ਬਸ ਠੀਕ ਆ,
ਨਹੀਂ, ਆਪਾਂ ਵਿਖਾ ਦਿੰਨੇ ਵੀਰੇ।
ਵਿਖਾਈ ਫਿਰ ਬਾਈ ਮੂੰਹ ਨੂੰ। ਪੱਠਿਆਂ ਨੂੰ ਪਈ ਆ ਹਨਾ। ਹੁਣ ਤੂੰ ਪਿੰਡ ਲੈ ਜਾਏਗਾ ਫਿਰ ਇਹਨੂੰ ਅੱਜ?
ਹਾਂ ਹਾਂ ਵੀਰੇ।
ਆ ਉੱਥੇ ਮਾਨੀ ਵਾਲੀ ਵੇਖੇ ਅਗਲਾ ਨਾ,
ਭਾਵੇਂ ਇੱਥੇ ਵੇਖਣੀ ਤਾਂ ਇੱਥੇ ਖੜੀ ਰਹਿਣ ਦੇਣਾ।
ਇੱਥੇ ਹੀ ਖੜੀ ਰਹਿੰਦਾ, ਜੀਜੂ ਲਾਇਆ ਉੱਥੇ ਤੇਰੇ ਕੋਲੇ ਨੇ ਉੱਧਰ ਜਾਣਾ ਜਾ ਕੇ। ਬਸ ਠੀਕ ਆ, ਓਕੇ ਵੀਰੇ। ਬਾਪੂ ਨੇ ਤੋਂ ਲੈ ਲਾ, ਇੱਕ ਦੋ ਦਿਨ ਦੇ ਦੀ ਇਹਨਾਂ ਨੂੰ, 500 ਵੱਧ ਦੇ ਦੀ ਜਿਹੜਾ ਨਫਾ ਲਏਗਾ। ਹਾਂ, ਪਰ ਦੱਸੀ ਸੱਜਣਾ ਆਪਦਾ।
93007 ਵੀਰੇ 03600।
ਹਾਂ, 93007 ਤੇ 03600 ਵੀ ਮੂਹਰਲੇ ਅੱਖਰ ਨੋਟ ਕਰ ਲਓ 93007 ਦੇ ਮਗਰ ਤਾਂ ਤੁਹਾਨੂੰ ਫੋਰ ਟਰੈਕਟਰ ਦਾ ਚੇਤੇ ਹੀ ਰਹਿਣਾ ਵਾ।
ਹਾਂਜੀ।
ਤੇ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ। ਦੋਵੇਂ ਜਾਨਵਰ ਦਿਖਾਤੇ ਆ, ਡਿਟੇਲ ਲੈਤੀ ਆ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਸ਼ੁਕਰੀਆ, ਜਿਉਂਦੇ ਰਹੋ।